ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨਵਰ ਸਾਰੇ ਵੀ ਸੈੱਟ ਨੇ? ਤੇ ਕਰਦੇ ਵਲੌਗ ਦੀ ਸਟਾਰਟਿੰਗ। ਤੇ ਸਟਾਰਟਿੰਗ ਮਿੱਤਰੋ ਦਸ ਵਜੇ ਕੀਤੀ ਆ ਤੇ ਕਬੂਤਰ ਆਪਾਂ ਸੱਤ ਵਜੇ ਛੱਡਤਾ ਸੀਗਾ। ਤੇ ਸੱਤ ਵਜੇ ਛੱਡ ਕੇ ਕਬੂਤਰ ਤੇ ਪੱਠੇ ਪੁੱਠੇ ਲੈ ਕੇ ਆਂਦੇ, ਪੱਠੇ ਕੁਤਰੇ ਪਾ ਕੇ ਵਿਹਲੇ ਹੋ ਗਏ, ਸਾਢੇ ਦਸ ਤੱਕ ਵਿਹਲੇ ਹੋ ਗਏ ਆ। ਤੇ ਇੱਕ ਆਪਾਂ ਕਬੂਤਰ ਚੱਲ ਪਹਿਲਾਂ ਵਿਖਾ ਦਈਏ, ਕਬੂਤਰ ਆਪਾਂ ਇੱਕ ਹੀ ਛੱਡਿਆ ਜੀ, ਬਾਕੀ ਸਾਰਿਆਂ ਨੂੰ ਦਵਾਈ ਲੱਗੀ ਵੀ ਹੈ ਕਬੂਤਰਾਂ ਨੂੰ, ਤੇ ਕੱਲਾ ਕਾਲੀ ਡੋਰੀ ਵਾਲਾ ਕਬੂਤਰ ਛੱਡਿਆ। ਆ ਚੱਲਿਆ ਜੀ, ਹੋ ਗਿਆ। ਓਨਲੀ ਇੱਕ ਕਬੂਤਰ ਹੀ ਛੱਡਿਆ ਜੀ, ਉਹ ਚੱਲਿਆ। ਤੇ ਇੱਕ ਆਪਾਂ ਆਹ ਜਾਲ ਦੇ ਯਾਰ ਕੱਪੜਾ ਜਮਾਂ ਫਿੱਕਾ ਆ ਗਿਆ, ਤੇ ਇਹ ਤੇ ਆਪਾਂ ਨਵਾਂ ਕੱਪੜਾ ਸਵਾ ਕੇ ਲੈ ਕੇ ਆਉਣੇ ਆ ਤੇ ਇਹ ਵਿੱਚ ਲਾਵਾਂਗੇ। ਆਹ ਪੀਲਾ ਕੱਪੜਾ ਤੇ ਆਹ ਵਿੱਚ ਲਾਲ ਫੱਟੀ ਮਾਰ ਦੇਣੀ ਆਪਾਂ ਐਂ ਕਰਕੇ, ਤੇ ਓਕੇ ਹੋ ਜਾਣਗੀਆਂ ਰਿਪੋਰਟਾਂ ਜਮਾਂ। ਤੇ ਇਹ ਸਿਉਣ ਮਰਾ ਲਿਆਉਣਾ ਮੈਂ ਹੁਣੇ, ਤੇ ਬਾਅਦ ਵਿੱਚ ਆਪਾਂ ਲਾਈ ਦੇਵਾਂਗੇ ਉੱਤੇ ਦੇ, ਤੇ ਮੁੜ ਕੇ ਕਬੂਤਰ ਨੂੰ ਪਤਾ ਲੱਗ ਜਾਂਦਾ। ਤੇ ਪੀਲਾ ਛਾੜ ਲੱਗਾ ਵਾ ਨਾ, ਪੀਲੇ ਦੀ ਬਹਿਣਾ। ਓਕੇ ਹੋ ਜਾਣਗੀਆਂ ਰਿਪੋਰਟਾਂ। ਤੇ ਇੱਕ ਹੀ ਕਬੂਤਰ ਛੱਡਿਆ ਜਮਾਂ ਅੱਜ ਜੀ ਕੱਲਾ, ਕੋਈ ਛਤਰੀ ਤੇ ਨਹੀਂ ਬੱਧਾ ਗਾ। ਤੇ ਇਰਾਦਾ ਹੈਗਾ ਯਾਰ ਇੱਕ ਬੱਚਾ ਛੱਡ ਕੇ ਆਹ ਹੁੰਦਾ ਕਬੂਤਰ ਤਾਂ ਉਹ ਕੱਲਾ ਹੀ ਤੁਰਿਆ ਫਿਰਦਾ ਕਮਲਿਆਂ ਨੂੰ, ਪਾਣੀ ਤੇ ਕੀਤਾ ਪਿਆ ਇਹ ਆਪਣਾ। ਬਸ ਪਰਸੋਂ ਇਹਦੇ ਗੇੜੇ ਆ, ਅੱਜ ਛੱਡ ਕੇ ਤੇ ਪਰਸੋਂ ਇਹਦੇ ਗੇੜੇ ਆ। ਆਹ ਆਉਂਦਾ। ਮਤਲਬ ਸਤਾਰਾਂ ਦੀ ਬਾਜੀ ਆ ਤੇ ਸੋਲਾਂ, ਪੰਦਰਾਂ, ਚੌਦਾਂ ਨੂੰ ਗੇੜੇ ਆ ਇਹਦੇ ਜੀ। ਤੇ ਇੱਕ ਆਪਣੇ ਨਾਲ ਦੇ ਪਿੰਡ ਬਾਜੀ ਵੀ ਢਿਲਮੀ, ਤੁਹਾਨੂੰ ਕੱਲ੍ਹ ਦੱਸਿਆ ਸੀਗਾ, ਤੇ ਅਠਾਰਾਂ ਕਬੂਤਰ ਉੱਡਿਆ ਜੀ ਉੱਥੇ ਢਿਲਮੀ। ਮਤਲਬ ਜਿਹੜਾ ਆਹ ਪਿੰਡ ਰਹਿ ਗਿਆ ਇੱਥੇ, ਇੱਥੇ ਪਿੰਡ ਰਹਿ ਗਿਆ ਜਿਹੜਾ ਪਹਿਲਾਂ ਵੀ ਇੱਥੇ ਬਾਜੀ ਹੋਈ ਸੀ, ਦੂਸਰ ਤੀਸਰ ਪਈ ਸੀ ਉਸੇ ਪਿੰਡ, ਅੱਜ ਫੇਰ ਬਾਜੀ ਆ, ਅਠਾਰਾਂ ਉੱਡੇ ਅੱਜ ਜੀ। ਵੇਹਨੇ ਆਪਣੇ ਪਿੰਡ ਕਿੰਨੇ ਆਉਂਦੇ ਆ, ਇੱਕ ਅੱਧਾ ਆਊਗਾ ਜੇ ਆਇਆ ਤਾਂ ਯਾਰ, ਕਬੂਤਰ ਅੱਗੇ ਅਠਾਰਾਂ ਹਨਾ, ਇੱਕ ਅੱਧਾ ਆਊਗਾ ਜੇ ਆਇਆ ਤਾਂ ਤੁਹਾਨੂੰ ਦੱਸ ਦਾਂਗੇ ਆਉਂਦਾ ਕਿ ਕਿਵੇਂ ਆ, ਤੇ ਕਿੰਨੇ ਵਜੇ ਕੰਮ ਨਿਬੜਦਾ ਉਹ ਵੀ ਆਪਾਂ ਜ਼ਰੂਰ ਦੱਸਾਂਗੇ ਤੁਹਾਨੂੰ। ਲਾਤਾ ਜੀ ਕੱਪੜਾ, ਤੇ ਕਮੈਂਟ ਕਰਕੇ ਜ਼ਰੂਰ ਦੱਸੋ ਜੀ ਕਿਵੇਂ ਲੱਗਾ। ਓਕੇ ਹੋ ਗਈਆਂ ਰਿਪੋਰਟਾਂ। ਜਿਹੜਾ ਪੁਰਾਣਾ ਕੱਪੜਾ ਸੀਗਾ ਤੇ ਉਹ ਆਪਾਂ ਸੈੱਟ ਤਾ ਪਾਸੇ, ਉਹਦਾ ਖਰਾਬ ਜਿਹਾ ਹੋ ਗਿਆ ਸੀ ਯਾਰ, ਆਹ ਵੇਖ ਲਓ ਐਂ ਲੱਗਾ ਇਹ ਕੱਪੜਾ। ਤੇ ਕਮੈਂਟਾਂ 'ਚ ਦੱਸੋ ਇਹ ਘੈਂਟ ਲੱਗਾ ਜਾਂ ਨਹੀਂ। ਤੇ ਆਹ ਕੱਪੜੇ ਦਾ ਹਾਲ ਵੇਖ ਲਓ, ਇਹ ਤਾਂ ਯਾਰ ਕੱਪੜੇ ਹੋਰ ਹੀ ਸੀਗਾ। ਲਓ ਜੀ ਯਾਰ, ਪਹਿਲਾਂ ਫਿੱਕਾ ਜਿਹਾ ਸੀਗਾ ਯਾਰ, ਤੇ ਚੱਲ ਕੇਰਾਂ ਆਪਾਂ ਲਾਦਾ ਸੀ, ਆਪਾਂ ਜਾਲ 'ਚ ਹੀ ਲਾਉਣਾ ਸੀਗਾ ਉਦੋਂ, ਬੱਚੇ ਬੁੱਚੇ ਲਾਉਣੇ ਸੀਗੇ ਤੇ ਉਦੋਂ ਆਪਾਂ ਲਾਦਾ ਸੀ। ਹੁਣ ਪੱਟ ਕੇ ਆਪਾਂ ਵੇਖੋ ਕਿੰਨਾ ਗੂੜਾ ਕੱਪੜਾ ਲਾਤਾ। ਬਸ ਇਹ ਤਾਂ ਬੇਕਾਰ ਆ ਜੀ।
ਓਕੇ ਹੋਊਗਾ ਰਿਪੋਰਟਾਂ, ਇਹ 'ਚ ਵੀ ਨਵਾਂ ਲੱਗ ਗਿਆ, ਉਹ 'ਚ ਵੀ ਲੱਗ ਗਿਆ, ਛਤਰੀਆਂ ਵੀ ਸਾਰੀਆਂ ਨਵੀਆਂ ਹੀ ਲੱਗ ਗਈਆਂ। ਤੇ ਸਾਢੇ ਬਾਰਾਂ ਹੋ ਗਏ ਮਿੱਤਰੋ, ਕਬੂਤਰ ਹਜੇ ਕੋਈ ਨਹੀਂ ਆਇਆਗਾ। ਅਠਾਰਾਂ ਅਠਾਰਾਂ ਚ ਕਿੰਨੇ ਕੁ ਆਉਣਗੇ, ਇੱਕ ਅੱਧਾ ਆਊਗਾ ਜੇ ਆਇਆ ਤਾਂ, ਨਹੀਂ ਤਾਂ ਯਾਰ ਨਹੀਂ ਆਉਂਦੇ ਗਾ ਨਾ। ਪਿੰਡ ਵਧੀਆ ਠੀਕ ਆ ਯਾਰ, ਚਾਰੇ ਪਾਸੇ ਇੱਕੋ ਜਿਹਾ ਹੀ ਆ, ਭੱਜਦੇ ਨੀ ਕਬੂਤਰ ਛੇਤੀ ਉੱਥੋਂ। ਉਹ ਬਾਜ ਆ ਗਿਆ ਏ, ਇਹ ਕਿੱਧਰ ਗੁੱਛਾ ਮਾਰਦਾ ਹੁੰਦਾ ਇਹ। ਲਓ ਜੀ, ਕਹਿੰਦੇ ਤੌੜਾ ਵੀ ਧੋ ਲਿਆ ਆਪਾਂ, ਜਮਾਂ ਕੋਰਾ ਇਹ। ਤੇ ਜਿਹੜੇ ਕਬੂਤਰ ਉੱਡ ਕੇ ਆਏ ਤੇ ਇਹ 'ਚ ਪਾਣੀ ਪਾ ਕੇ ਰੱਖ ਲਾਂਗੇ ਆਪਾਂ, ਤੇ ਜਿਹੜੇ ਕਬੂਤਰ ਉੱਡ ਕੇ ਆਏ ਇਹਦੇ ਵਿੱਚ ਪਾਣੀ ਦਿਆ ਕਰਾਂਗੇ। ਪੂਰਾ ਮਿੱਠਾ ਪਾਣੀ ਹੋਇਆ ਕਰੂਗਾ ਤੇ ਨਾਲ ਯਾਰ ਪੂਰਾ ਠੰਡਾ ਹੋਇਆ ਕਰੂਗਾ, ਬਰਫ਼ ਪਾਉਣ ਦੀ ਵੀ ਲੋੜ ਨਹੀਂ ਗੀ। ਤੇ ਪੂਰਾ ਐਨ ਨਜ਼ਾਰਾ ਵੱਧ ਜਾਇਆ ਕਰੂਗਾ ਕਬੂਤਰਾਂ ਨੂੰ ਵੀ। ਤੇ ਇਹ 'ਚ ਆਪਾਂ ਪਾਣੀ ਪਾ ਕੇ ਰੱਖ ਲੈਣੇ ਤਾਂ ਓਕੇ ਹੋਊਗਾ ਰਿਪੋਰਟਾਂ ਹੀ ਜਮਾਂ। ਲਓ ਜੀ, ਦੋ ਵੱਜ ਕੇ ਚਾਲੀ ਮਿੰਟ ਦੀ ਅਪਡੇਟ। ਇਹ ਕਬੂਤਰ ਆ ਗਿਆ ਸੀ ਬਾਰਾ ਤੇ ਆਪਣਾ ਤਾਂ ਆਹ ਆਉਂਦਾ, ਪਹਿਲਾਂ ਆਪਣਾ ਦਿਖਾ ਦਈਏ ਕਿੱਧਰ ਗਿਆ। ਆਹ ਆਉਂਦਾ ਜੀ, ਬਾਬਾ ਉੱਚਾ ਦਿਸਣਾ ਨਹੀਂ ਯਾਰ, ਖੜ ਜਾਓ। ਆਹ ਆ ਗਿਆ, ਪੌੜੀ ਜਮਾਂ ਨਾਲ ਦੀ ਆਊਗਾ। ਆਹ ਲੰਘ ਪੌੜੀ ਵੇਚਦੀ। ਇਹ ਵੱਜ ਕੇ ਦੋ ਵੱਜ ਕੇ ਚਾਲੀ ਮਿੰਟ ਦੀ ਅਪਡੇਟ ਆ ਜੀ ਆਹ। ਤੇ ਇੱਕ ਜਾਨਵਰ ਆਇਆ ਸੀਗਾ, ਉਦੋਂ ਯਾਰ ਬੱਦਲ ਜਿਹਾ ਸੀਗਾ, ਐਂ ਜਿਹੇ ਸੀ ਮੌਸਮ, ਐਂ ਜਿਹੇ ਬੱਦਲ ਜਿਹਾ ਸੀਗਾ ਤੇ ਕਬੂਤਰ ਹੀ ਕੱਲੀ ਕਾਲੀ ਕਾਂਤ ਵਿਖਾਉਂਦਾ ਸੀਗਾ। ਉੱਚੇ ਖੜਾ ਸੀ ਆਪਣੇ ਕਬੂਤਰ ਨਾਲ ਹੀ, ਕਿਉਂਕਿ ਆਪਣਾ ਕਬੂਤਰ ਕੱਲਾ ਫਿਰਦਾ ਨਾ, ਤੇ ਉੱਚਾ ਕਬੂਤਰ ਆਇਆ ਸੀਗਾ ਉਹ, ਕਾਂਤ ਜੀ ਵਿਖਾਉਂਦਾ ਸੀ, ਖਣੀ ਕਾਲੀ ਯਾਰ ਖਣੀ ਲਾਲ ਆ ਨਾ, ਹੋਰ ਵੀ ਰੰਗ ਵੇਖੋ ਥੋੜਾ ਮੋਟਾ ਲੱਗਾ ਹੋਵੇ ਤਾਂ ਲੱਗਾ ਹੀ ਹੋਵੇ, ਤੇ ਬੱਦਲ ਕਰਕੇ ਕਲੀਅਰ ਨਹੀਂ ਹੋਇਆ ਰੰਗ ਕਬੂਤਰ ਦਾ। ਤੇ ਮੈਂ ਕਿਹਾ ਚੱਲ ਜੋ ਨੀਵਾਂ ਆ ਗਿਆ ਥੋੜਾ ਜਿਹਾ ਆਪਾਂ ਉਦੋਂ ਦਿਖਾ ਦਾਂਗੇ ਹਨਾ। ਤੇ ਕਬੂਤਰ ਉੱਤੇ ਹੀ ਤੁਰ ਗਿਆ ਸਾਲਾ ਫੇਰ ਜਿਹੜਾ ਬਾਹਰ ਆਇਆ ਸੀਗਾ, ਤੇ ਆਪਣਾ ਕੱਲਾ ਕਬੂਤਰ ਰਹਿ ਗਿਆ ਤਾਂ। ਉਹ ਚਿੜੀਆਂ ਫਿਰਦੀਆਂ, ਮੈਂ ਕਿਹਾ ਹੋਰ ਆ ਗਏ ਦੋ। ਆ ਗਿਆ ਜੀ ਆਪਣਾ, ਕਿੱਧਰ ਲੰਘ ਗਿਆ, ਇੱਧਰ ਹੋ ਗਏ ਟੀਨਾਂ ਦੇ ਉੱਲੇ ਤੇ ਉੱਤੋਂ ਹੀ ਤੁਰ ਗਿਆ ਬਈ ਕਬੂਤਰ ਉਹ ਤਾਂ ਯਾਰ। ਮੈਂ ਚੱਲ ਜਦੋਂ ਨੀਵਾਂ ਆਉਂਦਾ ਉਦੋਂ ਦਿਖਾਉਣੇ ਆਪਾਂ, ਕਰ ਦਿੰਦੇ ਐਡ ਵਿੱਚ ਹਨਾ, ਪਰ ਨੀਵਾਂ ਉਤਰਿਆ ਨਹੀਂ, ਉਹ ਉੱਤੇ ਦੇ ਉੱਤੇ ਹੀ ਗਿਆ। ਆਪਣਾ ਕੱਲਾ ਕਬੂਤਰ ਉਤਰਿਆ ਆ, ਕੱਲਾ ਹੀ ਫਿਰਦਾ ਸੀ ਤੜਕੇ ਦਾ, ਛੱਡਿਆ ਵੀ ਕੱਲਾ, ਫਿਰਦਾ ਵੀ ਕੱਲਾ ਹੀ ਆ। ਚਲੋ ਵੇਹਣੇ ਅੱਜ ਕਿੰਨੇ ਵਜੇ ਬਹਿੰਦਾ ਹਨਾ, ਦੋ ਵੱਜ ਕੇ ਚਾਲੀ ਮਿੰਟ ਤਾਂ ਹੋ ਹੀ ਗਏ ਆ। ਤੇ ਕਬੂਤਰ ਨਹੀਂ ਬੱਧਾ ਸ਼ਰੀਰ ਤੇ ਜਮਾਂ ਖਾਲੀ ਛਤਰੀਆਂ ਲੱਗੀਆਂ ਹੋਈਆਂ, ਨਾ ਹੀ ਕਬੂਤਰ ਆਪਾਂ ਬਾਹਰ ਕੱਢਿਆ ਅੱਜ, ਜਾਲ 'ਚ ਵੀ ਨਹੀਂ ਪਾਏ ਗਏ, ਕਿਉਂਕਿ ਕੱਲ੍ਹ ਆਪਾਂ ਦਵਾਈ ਲਾਈ ਸੀਗੀ, ਤਾਂ ਹੀ ਅੱਜ ਨਾ ਹੀ ਛੱਡਿਆ ਤੇ ਨਾ ਹੀ ਬਾਹਰ ਕੱਢਿਆ। ਬਸ ਜਿਹੜੇ ਬੈਠੇ ਨੂੰ ਬਦਾਮ ਬਦੂਮ ਦੇ ਦੇ ਆਪਾਂ। ਆ ਗਿਆ ਜੀ ਆਪਣਾ ਜਾਨਵਰ।
ਯਾਰ ਕਮੈਂਟ ਕਰਕੇ ਦੱਸੋ ਜੀ ਬਈ ਪਰਸੋਂ ਇਹਦੇ ਗੇੜੇ ਬਣਦੇ ਆ, ਤੇ ਕਮੈਂਟਾਂ 'ਚ ਜ਼ਰੂਰ ਦੱਸੋ ਜੀ ਯਾਰ ਮੇਰਾ ਭਰਾ। ਆਹ ਵਲੌਗ 'ਚ ਕਮੈਂਟ ਕਰਕੇ ਦੱਸ ਦਿਓ ਜੀ ਯਾਰ ਰੰਗ ਆਪਾਂ ਹੋਰ ਲਾ ਦਈਏ ਇਹਦੇ ਕਿ ਕੱਲੀ ਕਾਲੀ ਟੌਰੀ ਬਹੁਤ ਆ। ਇਹ ਬਾਹਲਾ ਉੱਚਾ ਤਾਂ ਨਹੀਂ ਜਾਂਦਾ, ਆ ਗਿਆ। ਇਹ ਬਾਹਲਾ ਉੱਚਾ ਤਾਂ ਨਹੀਂ ਜਾਂਦਾ ਗਿਆ, ਸਮੁੰਦਰ ਹੀ ਰਹਿੰਦਾ ਨਾ। ਤੇ ਕਮੈਂਟਾਂ 'ਚ ਮੇਰਾ ਭਰਾ ਜ਼ਰੂਰ ਦੱਸ ਦਿਓ ਜੀ ਯਾਰ ਰੰਗ ਲਾ ਦਈਏ ਆਪਾਂ ਹੋਰ ਇਹਦੇ ਕਿ ਇੰਨਾ ਕੁ ਵਾਧੂ ਆ ਨਾ, ਬਾਹਲਾ ਕਾਹਨੂੰ ਲਵੇੜਨਾ। ਬੈਠ ਚੁੱਕਿਆ ਜੀ ਤਿੰਨ ਵੱਜ ਕੇ ਬੱਤੀ ਮਿੰਟ ਤੇ। ਕੱਲਾ ਹੀ ਸੀਗਾ ਮਿੱਤਰੋ, ਕੱਲਾ ਹੀ ਉੱਡਿਆ ਇਹ ਅੱਜ ਸਾਰਾ ਦਿਨ, ਕੋਈ ਕਬੂਤਰ ਨਹੀਂ ਸੀ ਇਹਦੇ ਨਾਲ, ਨਾ ਹੀ ਛੱਡਿਆ ਸੀਗਾ ਆਪਾਂ, ਪਿੰਡੋਂ ਵੀ ਹੈ ਨਹੀਂ ਸੀਗਾ। ਤੇ ਇਹਨੂੰ ਤਾੜ ਦਿੰਦੇ ਆ, ਤਾੜ ਕੇ ਆਹ ਜਾਲੀ 'ਚ ਪਾ ਦਿੰਦੇ ਆ ਤੇ ਸਾਹ ਸੂਹ ਲੈ ਕੇ ਪਾਣੀ ਪੂਣੀ ਪਿਆ ਦਾਂਗੇ ਨਾਲੇ ਇਹਨੂੰ, ਤੇ ਬਾਅਦ 'ਚ ਜੇ ਤਾੜਦੇ ਵਿਖਾਉਣੇ ਤੁਹਾਨੂੰ। ਆ ਕੇ ਬੈਠ ਗਿਆ ਜੀ ਝੋਟਾ, ਤਾੜਤਾ ਆਪਾਂ ਕਬੂਤਰ ਤੇ ਓਕੇ ਹੋਊਗਾ ਜੀ ਰਿਪੋਰਟਾਂ ਜਮਾਂ। ਬਸ ਥੋੜ੍ਹਾ ਸਾਹ ਦਵਾ ਕੇ ਤੇ ਪਾਣੀ ਪੂਣੀ ਇਹਨਾਂ ਨੂੰ ਪਿਆ ਦਿੰਦੇ ਆਪਾਂ, ਤੇ ਫਿਰ ਆ ਬਦਾਮ ਪਾ ਕੇ ਤੇ ਕੁੱਡੇ ਛੱਡ ਦਾਂਗੇ। ਦੇ ਤੇ ਜੀ ਕਬੂਤਰ ਨੂੰ ਬਦਾਮ, ਓਕੇ ਹੋਊਗਾ ਰਿਪੋਰਟਾਂ। ਆਪਦੀ ਕਿੱਲੀ ਤੇ ਆ ਕੇ ਬਹਿ ਗਿਆ ਇਹ। ਇੱਥੇ ਆ ਮਿੱਤਰੋ ਇਹਦੀ ਪੱਕੀ ਸੀਟ, ਇੱਥੇ ਹੀ ਹੁੰਦਾ ਇਹ। ਪਹਿਲਾਂ ਇੱਧਰ ਹੁੰਦਾ ਸੀ, ਬਾਅਦ ਚ ਇੱਧਰ ਬਹਿਣ ਲੱਗ ਪਿਆ ਤੇ ਉੱਧਰ ਹੁਣ ਪੱਕੀ ਸੀਟ ਹੈ ਇਹਦੀ। ਬਾਕੀ ਯਾਰ ਕੱਲ੍ਹ ਵੇਖ ਲਓ ਕਬੂਤਰ ਨੂੰ ਦਵਾਈ ਲਾਈ ਆ ਤੇ ਕਬੂਤਰ ਪੂਰੇ ਰੱਜਣ ਲੱਗ ਗਏ ਐ, ਮਤਲਬ ਬਿੱਠਾਂ ਹੀ ਵਧੀਆ ਮਾਰਨ ਲੱਗ ਪਏ। ਪਹਿਲਾਂ ਹੋਰ ਹੀ ਮਾਰਦੇ ਸੀ, ਹੁਣ ਤਾਂ ਬਿੱਠਾਂ ਵੀ ਵਧੀਆ ਮਾਰਨ ਲੱਗ ਪਏ। ਥੱਲੇ ਹੈ ਨਹੀਂ, ਤੁਹਾਨੂੰ ਦਿਖਾ ਦਈਏ, ਨਹੀਂ ਤਾਂ ਤਾਜ਼ੀ ਨਹੀਂ ਵੱਜੀਗੀ। ਬਾਕੀ ਦਾਣਾ ਵੀ ਪਾ ਦੇ, ਪਾਣੀ ਵੀ ਪਾ ਦਾ, ਓਕੇ ਹੋਊਗਾ ਰਿਪੋਰਟਾਂ। ਤੇ ਆਪਾਂ ਹੀ ਜਾਣਾ ਖੇਡਣ। ਇਹਦੇ ਯਾਰ ਬਿੱਠ ਤੇ ਵੇਖੋ ਕਿੱਡਾ ਸੋਹਣਾ ਰੰਗ ਲੱਗਾ ਕਬੂਤਰ ਦੇ। ਹਾਂ ਖੱਟੀਆਂ ਖੱਕ ਦਾ ਕਬੂਤਰ ਆ, ਥੋੜ੍ਹੀ ਜਿਹੀ ਮੌਜ ਵੀ ਇਹਦੇ ਬਾਹਲਾ ਘੈਂਟ ਲੱਗਾ ਯਾਰ, ਫੜ ਕੇ ਤੁਹਾਨੂੰ ਦਿਖਾ ਦਿੰਦੇ ਆ। ਆਏ ਇਹ ਵੀ ਬਗਲ 'ਚ ਕਿੱਡਾ ਘੈਂਟ ਲੱਗਾ। ਬੈਠੇ ਯਾਰ ਇੱਕ ਦੋ ਦੀ ਹੋਰ ਕਬੂਤਰਾਂ ਦੀ ਕਰਾਂਗੇ, ਵੇਖੋ ਬਹੁਤ ਦਿਸੂਗਾ ਨਾ, ਖੱਟੀਆਂ ਅੱਖਾਂ ਦਾ ਜਾਨਵਰ ਹੈ। ਮੈਂ ਇਹ ਕੱਢਣ ਵਾਲਾ ਇੱਕ, ਆਹ ਕੱਢਣ ਵਾਲਾ ਲਾਸਰਾ ਇੱਕ, ਇਹਦੇ ਨਾਲ ਦਾ ਤਿੰਨ, ਇੱਕ ਉਹ ਕਾਲੀ ਟੋਰੀਆ ਚਾਰ, ਪੰਜਵਾਂ ਘੰਡ ਵਾਲਾ, ਛੇਵਾਂ ਆ ਬੈਠਾ ਤੇ ਸੱਤਵਾਂ ਆ ਬੈਠਾ ਔਰ ਅੱਠਵਾਂ ਇੱਕ ਘੰਡ ਵਾਲਾ ਆ ਬੈਠਾ। ਤੇ ਬਾ ਅੱਠ ਨਵੇਂ ਕੱਢਣ ਵਾਲੇ, ਬਾਕੀ ਤਾਂ ਕੱਢੇ ਵੀ ਇੱਕ ਜਿਵੇਂ ਆਹ ਕੱਢੇ ਵਾ ਦੋਵੇਂ ਹਨਾ। ਪਰਲੇ ਕਬੂਤਰ ਨੇ ਬਦਾਮ ਚਾਰੀ ਜਾਂਦੇ, ਲਾਲ ਪੂਛ ਵਾਲੇ ਨੂੰ, ਇਹਨੂੰ ਵੀ ਚਾਰੀ ਜਾਂਦੇ ਆ। ਬਈ ਇੱਕ ਆ ਚਾਰ ਆ ਡੰਡੇ ਵਾਲਾ ਵੀ ਕੱਢਣ ਵਾਲਾ ਆ ਬੈਠਾ ਖੱਟੀਆਂ ਅੱਖਾਂ ਦਾ। ਬਾ ਬਾਕੀ ਤਾਂ ਓਕੇ ਰਿਪੋਰਟਾਂ ਹੀ ਆਈ।
ਤੇ ਕਬੂਤਰਾਂ ਵਿਖਾ ਦਈਏ। ਇੱਕ ਆ ਮਿੱਤਰੋ, ਇਧਰ ਬੱਚਾ ਛੱਡਾਂਗੇ ਜਿਹੜਾ ਕਾਲਾ ਘੰਡ ਸੱਜਾ ਟੂਸਾ ਲਾਲ ਸ਼ਾਖਾ ਬੱਚਾ ਨਹੀਂਗਾ, ਤੇ ਕੱਲ੍ਹ ਨੂੰ ਪੱਕਾ ਹੀ ਛੱਡਾਂਗੇ ਇਹ ਜੀ। ਬਹੁਤ ਦਿਨ ਹੋ ਗਏ ਬੰਨ੍ਹਦਿਆਂ ਨੂੰ, ਕੱਲ੍ਹ ਨੂੰ ਛੱਡ ਹੀ ਦੇਣਾ ਇਹ। ਹੂੰ ਇਧਰੋਂ ਤਾਂ ਇਧਰੋਂ ਬਹੁਤ ਕਬੂਤਰਾਂ ਕੱਢਣ ਵਾਲੀਆਂ ਯਾਰ। ਮੈਂ ਹੋਰ ਦੋਵਾਂ ਤਿੰਨਾਂ ਬਸ ਦੋਵਾਂ ਤਿੰਨਾਂ ਦਿਨਾਂ ਨੂੰ ਮੇਲਾ ਹੀ ਲੱਗਿਆ ਕਰੂਗਾ, ਮਤਲਬ ਘੱਟੋ ਘੱਟ ਛੱਡਿਆ ਕਰਾਂਗੇ ਆਪਾਂ ਵੀਹ ਵੀਹ ਪੱਚੀ ਪੱਚੀ ਕਬੂਤਰ ਛੱਡਿਆ ਕਰਾਂਗੇ, ਕਬੂਤਰ ਕਬੂਤਰੀਆਂ ਇਕੱਠੇ ਹੀ। ਤੇ ਮਿੱਤਰੋ, ਹੁਣ ਆਪਾਂ ਚੱਲਦੇ ਖੇਡਣ। ਮੈਨੂੰ ਮੁੰਡੇ ਫੋਨ ਲਾਈ ਜਾਂਦੇ, ਕਹਿੰਦੇ ਵਾਲੀਬਾਲ ਖੇਡਣ ਚੱਲ ਗਏ। ਮੈਂ ਚਲੋ ਕੋਈ ਨਾ, ਆ ਜਾਂਦੇ ਆ। ਤੇ ਫਿਰ ਆਪਾਂ ਚੱਲਦੇ ਹਾਂ ਖੇਡਣ ਤੇ ਬਾਅਦ ਵਿੱਚ ਆ ਕੇ ਕੰਟੀਨਿਊ ਕਰਦੇ ਹਾਂ ਕਿੰਨੇ ਵਜੇ ਆਉਣੇ ਆ ਨਾ। ਜੇ ਸਿੱਧਾ ਆ ਗਏ ਸਿੱਧਾ ਕੰਟੀਨਿਊ ਕਰ, ਜਦੋਂ ਆ ਗਿਆ ਬਈ ਤੇ ਨਾਲ ਦਾ ਕੰਟੀਨਿਊ ਕਰਕੇ ਐਂਡ ਕਰ ਦਾਂਗੇ ਵਲੌਗ ਦਾ ਨਾ। ਹੋਰ ਤਾਂ ਬਾਕੀ ਓਕੇ ਰਿਪੋਰਟਾਂ ਹੀ ਆ, ਓਕੇ ਹੋ ਗਈਆਂ ਰਿਪੋਰਟਾਂ। ਕਬੂਤਰ ਨੂੰ ਬਦਾਮ ਵੀ ਦੇ ਤੇ ਆ ਤੇ ਪਾਣੀ ਵੀ ਦੇਤਾ ਆਪਾਂ। ਉਹ ਤਾਂ ਮੈਂ ਜਾਵੜੇ ਖੇਡਣ, ਇੱਥੋਂ ਦੇਖੋ, ਉਹ ਮੈਂ ਜਾਵੜੇ ਖੇਡਣ ਯਾਰ, ਮੁੰਡੇ ਆ ਗਏ ਸੀਗੇ ਤੇ ਉਹ ਕਹਿੰਦੇ ਆ ਚੱਲ ਕੇ ਖੇਡਣ। ਮੈਂ ਚੱਲ ਕੋਈ ਨਹੀਂ, ਕਬੂਤਰ ਬਹਿ ਗਿਆ ਤੇ ਡੈਡੀ ਬਦਾਮ ਦੇ ਦੂਗਾ, ਦਾਣੇ ਦੇ ਦੂਗਾ, ਦਾਣੇ ਦਾਣੇ ਪਾ ਦੂਗਾ ਤੇ ਪਾਣੀ ਪਾ ਦੂਗਾ। ਪਾਣੀ ਪਾ ਕੇ ਦਾਣੇ ਪਾ ਗਏ ਸੀਗੇ ਕੱਲ੍ਹ, ਇਕੱਲੇ ਕਬੂਤਰ ਨੂੰ ਬਦਾਮ ਹੀ ਦੇਣੇ ਸੀਗੇ, ਉਹ ਰਹਿੰਦੇ ਸੀਗੇ ਤੇ ਉਹ ਡੈਡੀ ਨੇ ਬਦਾਮ ਦੇ ਦਿੱਤੇ ਸੀਗੇ ਤੇ ਪਾਣੀ ਦੇਤਾ। ਬਾਕੀ ਓਕੇ ਹੋ ਗਿਆ ਰਿਪੋਰਟਾਂ ਜਮਾਂ। ਤੇ ਜਿਹੜੀ ਮਿੱਤਰੋ ਬਾਈ ਢਲਮੀ ਹੋ ਰਹੀ ਆ, ਉਹ ਨਾ ਬਾਈ ਨੇ ਫੋਨ ਨਹੀਂ ਚੱਕਿਆਗਾ ਤੇ ਕੋਈ ਬੀਜ ਬੂਜ ਹੋਣਗੇ ਨਾ। ਅੱਜ ਯਾਰ ਇੰਨਾ ਮੌਸਮ ਨਹੀਂ ਸੀਗਾ, ਕੀ ਪਤਾ ਦੁਸਰ ਹੀ ਪੈ ਗਈ ਹੋਵੇ। ਤੇ ਬਾਕੀ ਜੇ ਫੋਨ ਚੱਕ ਲਿਆ ਤੇ ਹੁਣੇ ਆਪਾਂ ਇਸੇ ਵਲੌਗ 'ਚ ਕਰ ਦਾਂਗੇ ਐਡ, ਤੇ ਨਹੀਂ ਆਪਾਂ ਕੱਲ੍ਹ ਨੂੰ ਸੁਬਾਹ ਦੱਸ ਦਾਂਗੇ ਕਿੰਨੇ ਕਬੂਤਰਾਂ ਦੀ ਸਾਂਝੀ ਹੋਈ ਆ ਤੇ ਜਾਂ ਕਿੰਨੇ ਕਬੂਤਰਾਂ ਦੀ ਦੁਸਰ ਪਈ ਆ ਨਾ। ਤੇ ਬਾਕੀ ਕੱਲ੍ਹ ਨੂੰ ਦੱਸਾਂਗੇ ਜੀ। ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਜੀ। ਬਾਕੀ ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ, ਲਵ you, support ਕਰਦੇ ਰਹੋ ਜੀ।